ਮਹਿਰਾ ਗੁਰੂ ਅੱਗੇ ਖਲੋਇਆ, ਸਾਹਿਬਾ ਮੈਂ ਪਾਪੀ ਹੋਇਆ। ਮਹਿਰਾ ਗੁਰੂ ਅੱਗੇ ਖਲੋਇਆ, ਸਾਹਿਬਾ ਮੈਂ ਪਾਪੀ ਹੋਇਆ। ਮੈਂ ਹਾਂ ਗੁਨਾਹਗਾਰ ਹਰਾਮੀ, ਡੁੱਬਦੇ ਨੂੰ ਤਾਰ ਸੁਆਮੀ। ਦਾਸ ਭੁੱਲਾਂ ਬਖਸਾਵੇ, ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਰੇਤੇ ਨੂੰ ਪਾਵਣ ਹਾਰੇ, ਸੜ ਜਾਣਗੇ ਹੱਥ ਨਕਾਰੇ। ਰੇਤੇ ਨੂੰ ਪਾਵਣ ਹਾਰੇ, ਸੜ ਜਾਣਗੇ ਹੱਥ ਨਕਾਰੇ। ਆਪ ਦੇ ਗੁਰੂ ਸਤਾਇਆ, ਜੰਮਦਾ ਨਾ ਮਰਿਆ ਮਾਇਆ। ਹੁਣ ਰੋਂਦੇ ਨੂੰ ਕੌਣ ਵਰਾਵੇ? ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਤੁਹਾਡੇ ਤੇ ਹੱਥ ਹੈ ਵਗਦਾ, ਚੰਦੂ ਤੋਂ ਡਰ ਹੈ ਲੱਗਦਾ। ਤੁਹਾਡੇ ਤੇ ਹੱਥ ਹੈ ਵਗਦਾ, ਚੰਦੂ ਤੋਂ ਡਰ ਹੈ ਲੱਗਦਾ। ਮੋੜਾਂ ਜੇ ਹੁਕਮ ਉਹਦਾ, ਮੈਨੂੰ ਡਰ ਦਿੰਦਾ ਲੋਹ ਦਾ। ਮੋੜਾਂ ਜੇ ਹੁਕਮ ਉਹਦਾ, ਮੈਨੂੰ ਡਰ ਦਿੰਦਾ ਲੋਹ ਦਾ। ਦੱਸੋ ਤੂੰ ਸਾਨੂੰ ਜਿਵੇਂ ਹੁਣ ਭਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਜੀਵ ਕੰਮ ਕਰੇ ਸੁਤੰਤਰ, ਹੋ ਕੜੇ ਪੈਣ ਪਤੰਤਰ। ਜੀਵ ਕੰਮ ਕਰੇ ਸੁਤੰਤਰ, ਹੋ ਕੜੇ ਪੈਣ ਪਤੰਤਰ। ਇਹ ਤਾਂ ਗੱਲ ਲਿਖੀ ਉਜਾਗਰੀ, ਪੜ੍ਹ ਲੋ ਵਿਚਾਰ ਸਾਗਰ। ਇਹ ਤਾਂ ਗੱਲ ਲਿਖੀ ਉਜਾਗਰੀ, ਪੜ੍ਹ ਲੋ ਵਿਚਾਰ ਸਾਗਰ।
ਜੈਸਾ ਕਰੇ ਕੋਈ ਤੈਸਾ ਫਲ ਪਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਜੈਸੇ ਸੀ ਰੌਣਕ ਰੋਧੀ, ਰਾਮ ਦਾ ਬਣਿਆ ਵਿਰੋਧੀ। ਜੈਸੇ ਸੀ ਰੌਣਕ ਰੋਧੀ, ਰਾਮ ਦਾ ਬਣਿਆ ਵਿਰੋਧੀ। ਮੇਰੀ ਵੀ ਫਿਰ ਜੂ ਢੋਈ, ਆਖਣਗੇ ਵਿਪਰ ਧਰੋਹੀ। ਮੇਰੀ ਵੀ ਫਿਰ ਜੂ ਢੋਈ, ਆਖਣਗੇ ਵਿਪਰ ਧਰੋਹੀ। ਮੌਤ ਮੰਗੀ ਨਾ ਮੂੰਹੋਂ ਫੇਰ ਆਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਗੁਰੂ ਜੀ ਤੇਰੇ ਸੋਹਣੇ ਸੀਸ ਤੇ ਮੈਥੋਂ ਤੱਤੀ ਨਾ ਰੇਤ ਪਾਈ ਜਾਵੇ। ਮਹਿਰੇ ਨੂੰ ਗੋਦ ਚ ਲੈ ਕੇ ਬੋਲੇ ਗੁਰੂ ਆਦਰ ਦੇ ਕੇ। ਮਹਿਰੇ ਨੂੰ ਗੋਦ ਚ ਲੈ ਕੇ ਬੋਲੇ ਗੁਰੂ ਆਦਰ ਦੇ ਕੇ। ਤੂੰ ਕਿਉਂ ਪਿਆ ਪੁੱਤ ਨਿਰਾਸਾ, ਧੀਰਜ ਧਰ ਦੇਣ ਦਲਾਸਾ। ਤੂੰ ਕਿਉਂ ਪਿਆ ਪੁੱਤ ਨਿਰਾਸਾ, ਧੀਰਜ ਧਰ ਦੇਣ ਦਲਾਸਾ। ਪੈਰ ਪਸਾਰ ਕਿਸੇ ਨਾ ਬਹਿਣਾ, ਤੇਰਾ ਤਾਂ ਕੋਈ ਦੋਸ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਬੇਟਾ ਤੂੰ ਕਾਹਤੋਂ ਝੁਰਨਾ, ਅਸਾਂ ਜਹਾਨੋਂ ਤੁਰਨਾ। ਬੇਟਾ ਤੂੰ ਕਾਹਤੋਂ ਝੁਰਨਾ, ਅਸਾਂ ਜਹਾਨੋਂ ਤੁਰਨਾ। ਸੀਸ ਮੈਂ ਕਰਨਾ ਭੇਟਾ, ਤੇਰਾ ਨੀ ਦੋਸ ਬੇਟਾ। ਸੀਸ ਮੈਂ ਕਰਨਾ ਭੇਟਾ, ਤੇਰਾ ਨੀ ਦੋਸ ਬੇਟਾ। ਤੂੰ ਕਿਉਂ ਚੰਦੂ ਦਾ ਦੁੱਖ ਸਹਿਣਾ, ਤੇਰਾ ਤਾਂ ਕੋਈ ਦੋਸ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ।
ਚੰਦੂ ਦਾ ਰਹਿ ਤੂੰ ਹਾਮੀ, ਬਣਦਾ ਕਿਉਂ ਨਿਮਕ ਹਰਾਮੀ? ਚੰਦੂ ਦਾ ਰਹਿ ਤੂੰ ਹਾਮੀ, ਬਣਦਾ ਕਿਉਂ ਨਿਮਕ ਹਰਾਮੀ? ਸਾਡੀ ਹਮਦਰਦੀ ਕੀਤੀ, ਤੇਰੀ ਤਾਂ ਨਹੀਂ ਬਦਨੀਤੀ। ਸਾਡੀ ਹਮਦਰਦੀ ਕੀਤੀ, ਤੇਰੀ ਤਾਂ ਨਹੀਂ ਬਦਨੀਤੀ। ਸਾਥੋਂ ਅਹਿਸਾਨ ਨਹੀਂਓ ਲੈਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਅਰਜਨ ਦੇ ਚਾਚੇ ਤਾਏ ਰਣ ਦੇ ਵਿੱਚ ਮਾਰ ਮੁਕਾਏ। ਅਰਜਨ ਦੇ ਚਾਚੇ ਤਾਏ ਰਣ ਦੇ ਵਿੱਚ ਮਾਰ ਮੁਕਾਏ। ਕ੍ਰਿਸ਼ਨ ਤੋਂ ਸੁਣ ਕੇ ਗੀਤਾ ਦੁਸ਼ਟਾਂ ਦਾ ਨਾਸ ਕੀਤਾ। ਚੜ੍ਹਦਾ ਪਾਪ ਸਿਰ ਹੈ ਨਾ, ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਮਾਲਕ ਦਾ ਹੁਕਮ ਬਜਾ ਤੂੰ, ਸਾਡੇ ਸਿਰ ਰੇਤਾ ਪਾ ਤੂੰ। ਮਾਲਕ ਦਾ ਹੁਕਮ ਬਜਾ ਤੂੰ, ਸਾਡੇ ਸਿਰ ਰੇਤਾ ਪਾ ਤੂੰ। ਤੇਰਾ ਤਾਂ ਆਪਣਾ ਬਹਾਨਾ, ਚੰਦੂ ਸਿਰ ਪਊ ਰੋਜ਼ਾਨਾ। ਤੇਰਾ ਤਾਂ ਆਪਣਾ ਬਹਾਨਾ, ਚੰਦੂ ਸਿਰ ਪਊ ਰੋਜ਼ਾਨਾ। ਮੰਨ ਕਰਤਾਰ ਦਾ ਕਹਿਣਾ, ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ ਪਾਣਾ, ਐਵੇਂ ਹੀ ਵਰਤ ਕੇ ਰਹਿਣਾ। ਤੇਰਾ ਤਾਂ ਕੋਈ ਦੋਸ਼ ਨਹੀਂ।